ਸਭ ਤੋਂ ਵੱਧ ਦੁੱਖ ਸਾਡੇ ਪੰਥਕ ਆਗੂਆਂ ਨੂੰ, ਸਾਡੇ ਪੰਥਕ ਲੋਕਾਂ ਨੂੰ ਹੋਇਆ ਕਿ ਨਹੀਂ ਹੋਇਆ? ਦਿਨਾਂ ਦੇ ਵਿੱਚ ਇਹਨਾਂ ਦੇ ਐਮਐਲਏ ਨੂੰ ਘੇਰਨਾ ਪੈਣਾ ਹੈ। ਅਸੀਂ ਕਹਿੰਦੇ ਆ ਮੋਦੀ ਮਾੜਾ, ਮੈਂ ਕਹਿੰਦਾ ਬਿਲਕੁਲ ਮੋਦੀ ਮਾੜਾ ਨਹੀਂ ਹੈਗਾ। ਸੁਣ ਲਓ ਕਿਉਂ ਨਹੀਂ ਮਾੜਾ ਹੈਗਾ, ਕਿਉਂਕਿ ਜੋ ਮੋਦੀ ਦਾ ਏਜੰਡਾ ਹੈ, ਜੋ ਆਪਣੇ ਲੋਕਾਂ ਲਈ ਉਹ ਕਰ ਰਿਹਾ, ਉਹ ਕਰ ਰਿਹਾ ਹੈ। ਪਰ ਸਵਾਲ ਇੱਥੇ ਖੜਾ ਕੀ ਹੁੰਦਾ ਹੈ? ਸਵਾਲ ਇਹ ਖੜਾ ਹੁੰਦਾ ਹੈ ਵੀ ਜੇ ਸਾਡੇ ਸਿੱਖਾਂ ਨਾਲ ਤਸ਼ੱਦਦ ਹੋ ਰਿਹਾ, ਉਹਦਾ ਕਾਰਨ ਇਹ ਹੈ ਕਿ ਅਸੀਂ ਆਪਾਂ ਆਪਣੇ ਵਿੱਚ ਝਾਤੀ ਮਾਰੀਏ ਥੋੜੀ ਜਿਹੀ। ਆਪਣੇ ਵਿੱਚ ਝਾਤੀ ਪਤਾ ਕੀ ਮਾਰੀਏ? ਕਿ ਅਸੀਂ ਸਭ ਤੋਂ ਪਹਿਲਾਂ ਆਪਾਂ ਆਪਣੀਆਂ ਲੱਤਾਂ ਖਿੱਚਦੇ ਹਾਂ। ਸਭ ਤੋਂ ਪਹਿਲਾਂ ਸਿੱਖ ਸਿੱਖ ਦਾ ਵਿਰੋਧ ਕਰਦਾ ਹੈ। ਅੱਜ ਜੇ ਅੰਮ੍ਰਿਤਪਾਲ ਵਰਗੇ ਵੀਰ ਸਾਡੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਦਾ ਬੈਠਣ ਦਾ ਕਾਰਨ ਕੀ ਹੈ? ਕਾਰਨ ਇਹ ਹੈ ਕਿ ਸਾਡੇ ਆਪਣੇ ਲੋਕ ਨੇ ਆਪਣੇ ਲੋਕਾਂ ਕਰਕੇ ਜੇਲ੍ਹ ਦੇ ਵਿੱਚ ਬੈਠਾ ਹੈ। ਸਭ ਤੋਂ ਵੱਧ ਵਿਰੋਧ ਜੇ ਅੰਮ੍ਰਿਤਪਾਲ ਪੰਜਾਬ ਨੂੰ ਬਚਾਉਣ ਲਈ ਆਇਆ, ਨੌਜਵਾਨ ਉੱਠੇ ਪੰਜਾਬ ਨੂੰ ਬਚਾਉਣ ਲਈ, ਸਭ ਤੋਂ ਵੱਧ ਦੁੱਖ ਕਿਹਨਾਂ ਨੂੰ ਹੋਇਆ ਦੱਸੋ? ਸਭ ਤੋਂ ਵੱਧ ਦੁੱਖ ਸਾਡੇ ਪੰਥਕ ਆਗੂਆਂ ਨੂੰ, ਸਾਡੇ ਪੰਥਕ ਲੋਕਾਂ ਨੂੰ ਹੋਇਆ ਕਿ ਨਹੀਂ ਹੋਇਆ? ਸਭ ਤੋਂ ਪਹਿਲਾਂ ਅਸੀਂ ਦੁਸ਼ਮਣ ਹੀ ਨਹੀਂ ਪਛਾਣ ਸਕੇ, ਸਾਡਾ ਦੁਸ਼ਮਣ ਕੌਣ ਹੈ। ਅਸੀਂ ਆਪਸ ਦੇ ਵਿੱਚ ਲੜੀ ਜਾਂਦੇ ਆ, ਉਹ ਕਹਿੰਦਾ ਉਹ ਮਾੜਾ, ਉਹ ਕਹਿੰਦਾ ਉਹ ਮਾੜਾ। ਸਾਡਾ ਦੁਸ਼ਮਣ ਕੌਣ ਹੈ? ਸਾਡੀ ਦੁਸ਼ਮਣ ਹੈਗੀ ਆ ਰਾਜਕਰਤਾ ਸ਼੍ਰੇਣੀ। ਜਿਹੜੇ ਰਾਜ ਕਰ ਰਹੇ ਨੇ ਸਾਡੇ ਦੁਸ਼ਮਣ ਉਹ ਨੇਗੇ। ਅਸੀਂ ਦੁਸ਼ਮਣ ਨੂੰ ਪਛਾਣ ਨਹੀਂ ਸਕਦੇ। ਸਭ ਤੋਂ ਵੱਧ ਜ਼ੋਰ ਅਸੀਂ ਆਪਣੇ ਲੋਕਾਂ ਨੇ ਆਪਸ ਦੇ ਵਿੱਚ ਲੜਨ ਤੇ ਲਾਇਆ ਹੋਇਆ। ਸਾਡਾ ਇੱਕ ਵੀ ਸ਼ਬਦ ਅਸੀਂ ਆਪਣੇ ਲੋਕਾਂ ਦੇ ਵਿਰੁੱਧ ਨਹੀਂ ਕੱਢਦੇ। ਸਭ ਤੋਂ ਵੱਡਾ ਦੁਖਾਂਤ ਇਹ ਹੈ ਕਿ ਜੇ ਅੱਜ ਅੰਮ੍ਰਿਤਪਾਲ ਵਰਗੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਸਾਡੇ ਆਹੀ ਲੋਕਾਂ ਕਰਕੇ ਜਿਹੜੇ ਸਾਡੇ ਪੰਥ ਦੇ ਨਾਂ ਤੇ ਵੋਟਾਂ ਸਭ ਤੋਂ ਵੱਧ ਬਟੋਰਦੇ ਰਹੇ ਨੇ, ਉਹਨਾਂ ਦੇ ਕਰਕੇ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ। ਉਹ ਕਿਉਂ ਨਹੀਂ ਲੋਕ ਵਿਰੋਧ ਕਰਦੇ? ਉਹਨਾਂ ਨੂੰ ਪਤਾ ਹੈ ਵੀ ਸਾਡੀਆਂ ਕੁਰਸੀਆਂ ਜਾਣਗੀਆਂ, ਕੁਰਸੀਆਂ ਦੇ ਯਾਰ ਨੇ, ਭਾਜਪਾ ਦੇ ਯਾਰ ਨੇ। ਹੁਣ ਮੋਦੀ, ਮੈਂ ਮੋਦੀ ਨੂੰ ਕਿਉਂ ਚੰਗਾ ਕਿਹਾ? ਮੋਦੀ ਨੂੰ ਮੈਂ ਇਸ ਕਰਕੇ ਚੰਗਾ ਕਿਹਾ, ਜੋ ਉਹਦਾ ਏਜੰਡਾ ਹੈ, ਜੋ ਕਰਨਾ ਚਾਹੁੰਦੇ ਨੇ, ਜੋ ਆਰਐਸਐਸ ਦਾ ਏਜੰਡਾ ਹੈ, ਜੋ ਹਿੰਦੂਤਵ ਦਾ ਏਜੰਡਾ, ਉਹ ਤੇ ਪੂਰਾ ਠੋਕ ਕੇ ਪਹਿਰਾ ਦੇ ਰਿਹਾ ਉਹ। ਪਰ ਜਿਹੜਾ ਸਾਡਾ ਅੱਜ ਸਾਡੇ ਦੁਖਾਂਤ ਤੇ ਬਣਿਆ ਕਿਉਂ ਹੈ? ਜਿਹੜੇ ਸਿਰ ਤੇ ਪੱਗਾਂ ਬੰਨ੍ਹ ਕੇ ਸਾਡੀ ਗੱਲ ਉਹਨੇ ਕਹਿੰਦੇ ਸੀ ਪੰਥਕ ਆਗੂ ਹੈ, ਅਸੀਂ ਸਿੱਖਾਂ ਦੇ ਬੜਾ ਮੋਹਰੀ ਹੋ ਕੇ ਲੜਾਈਆਂ ਲੜਨ ਵਾਲੇ ਆ। ਉਹ ਸਿੱਖਾਂ ਦੇ ਸਭ ਤੋਂ ਵੱਧ ਪਿੱਠ ਦੇ ਵਿੱਚ ਛੁਰਾ ਉਹਨਾਂ ਨੇ ਮਾਰਿਆ ਹੋਇਆ। ਦੁਨੀਆ ਨੂੰ, ਪੂਰੇ ਵਰਲਡ ਨੂੰ, ਸਾਰੀ ਦੁਨੀਆ ਨੂੰ ਪਤਾ ਕਿ 2% ਵਾਲੇ ਇਹਨਾਂ ਨੇ ਕਿੱਡੀਆਂ ਵੱਡੀਆਂ ਕੁਰਬਾਨੀਆਂ ਨੇਗੀਆਂ। ਅੱਜ ਉਹ ਕੁਰਬਾਨੀਆਂ ਸਾਰੀਆਂ ਸਾਡੇ ਪੰਥਕ ਆਗੂ ਰੋਲੀ ਤੁਰੇ ਜਾਂਦੇ ਨੇ। ਸਰਕਾਰ ਨੂੰ ਇੱਥੋਂ ਠੋਕ ਕੇ ਗੱਲ ਕਹਿਣਾ ਹੈ ਵੀ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਸਲਾ ਨਹੀਂ ਹੱਲ ਹੋਊਗਾ ਤਾਂ ਅਸੀਂ ਸੀਐਮ ਦੀ ਕੋਠੀ ਵੀ ਘੇਰਾਂਗੇ, ਐਮਐਲਏ ਨੂੰ ਵੀ ਘੇਰਾਂਗੇ। ਉਹ ਇੱਥੇ ਐ ਨਹੀਂ ਹੈਗਾ ਵੀ ਐ ਹੁਣ ਜਿਵੇਂ ਸ਼ਰੇਆਮ ਹੀ ਤੁਰੇ ਫਿਰਨਗੇ। ਗੱਲਾਂ ਪੰਜਾਬ ਦੀਆਂ ਕਰਨੀਆਂ, ਗੱਲਾਂ ਪੰਥ ਦੀਆਂ ਕਰਨੀਆਂ ਤੇ ਸਾਡੇ ਨੌਜਵਾਨਾਂ ਤੇ ਬੋਲਣ ਨੂੰ ਤਿਆਰ ਨਹੀਂ ਹੈਗੇ। ਤਿਆਰ ਹੋ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਐਮਐਲਏ ਦੇ ਘਰ ਘੇਰਨੇ ਆ। ਆਹ ਜਿਹੜੇ ਬਣੇ ਫਿਰਦੇ ਨੇ, ਜਿਹੜੇ ਮਿਨਿਸਟਰ ਬਣੇ ਫਿਰਦੇ ਨੇ, ਇਹਨਾਂ ਦੇ ਘਰ ਘੇਰਨੇ ਆ। ਗੱਲ ਕਰਦਾ ਭਗਵੰਤ ਮਾਨ ਬੰਨ੍ਹ ਕੇ ਸਿਰ ਤੇ ਪੱਗ, ਮੈਂ ਸਿੱਖਾਂ ਦਾ, ਪਰ ਸਿੱਖਾਂ ਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ? ਅਸੀਂ ਗਲਤੀ ਕਿੱਥੇ ਕਰਤੀ ਇਸ ਚੀਜ਼ ਦਾ ਦੱਸੋ। ਕਹਿੰਦੇ ਪੰਜਾਬ ਬਚਾਉਣਾ, ਪੰਜਾਬ ਐਂ ਜਾ ਕੇ ਬਚੂਗਾ? ਪੰਜਾਬ ਐਵੇਂ ਬਚੂਗਾ? ਗੱਲ ਕਰੋ ਸਾਡੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ, 28-28 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ, ਤੇ ਜਿਹੜੇ ਹੁਣ ਸਾਡੇ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਇਹਨਾਂ ਨੂੰ ਪੰਜਾਬ ਲਿਆਉਣ ਦੀ ਗੱਲ ਕਰੋ। ਮੈਂ ਸਿੱਧਾ ਚੱਲਦਾ ਹੁੰਦਾ ਐਨ ਪੂਰਾ। ਜਿਹੜਾ ਹੁਣ ਮੇਰੀ ਅੱਜ ਵਾਲੀ ਗੱਲ ਸਰਕਾਰਾਂ ਨੂੰ ਪੂਰੀ ਚੁਭਦੀ ਹੈ ਸਾਡਾ, ਕਿਉਂਕਿ ਇਹ ਐਲਾਨ ਹੁੰਦਾ ਵੀ ਅਸੀਂ ਤਾਂ ਇਹਨਾਂ ਨੂੰ ਘੇਰਨਾ ਹੈ। ਅਸੀਂ ਤਾਂ ਘੇਰ ਕੇ ਸਵਾਲ ਕਰਨੇ ਆ, ਅਸੀਂ ਨਹੀਂ ਪਿੰਡਾਂ ਦੇ ਵਿੱਚ ਵੜਨ ਦੇਣਾ।